ਵੱਲੋਂ ਬਾਰ-ਬਾਰ ਹੁਣੀ ਖਾਲੀ ਦੋ ਚੇਤਾਵਨੀਆਂ ਦਿੱਤੀਆਂ ਗਈਆਂ ਨੇ ਕਿ ਕਿਸਾਨਾਂ ਨੂੰ ਤਾਂ ਕਿ ਉਹ ਪਰੇ ਹੋ ਜਾਣ। ਦੋ ਵਾਰ ਜਿਹੜੇ ਗੋਲੇ ਛੱਡੇ ਗਏ ਨੇ, ਉਹ ਚੇਤਾਵਨੀ ਦੇਣ ਲਈ ਛੱਡੇ ਗਏ ਨੇ ਤਾਂ ਕਿ ਕਿਸਾਨਾਂ ਦੇ ਜਿਹੜੇ ਹੌਸਲੇ ਆ ਉਹਨਾਂ ਨੂੰ ਥੋੜਾ ਪਰਸਤ ਕਰਨ ਦੀ ਜਿਹੜੀ ਉਹ ਕੋਸ਼ਿਸ਼ ਕੀਤੀ ਜਾ ਰਹੀ ਹੈ, ਕਿਸਾਨਾਂ ਨੂੰ ਪਰੇ ਹਟਣ ਦੇ ਲਈ ਕੀਤਾ ਜਾ ਰਿਹਾ ਜਿਹੜਾ ਹੈ। ਪ੍ਰਸ਼ਾਸਨ ਵੱਲੋਂ ਪੂਰੀ ਤਿਆਰੀ ਹੈ ਜਿਹੜੀ ਉਹ ਖਿੱਚੀ ਹੋਈ ਹੈ। ਤੁਹਾਨੂੰ ਫਿਰ ਤੋਂ ਜ਼ਰੂਰ ਦੱਸਣਾ ਚਾਹਾਂਗੀ ਕਿ ਪ੍ਰਸ਼ਾਸਨ ਦੀ ਪੂਰੀ ਤਿਆਰੀ ਹੈ, ਲੇਕਿਨ ਇਧਰੋਂ ਕਿਸਾਨਾਂ ਦੀ ਵੀ ਪੂਰੀ ਤਿਆਰੀ ਹੈ ਕਿ ਮੁਕਾਬਲੇ ਲਈ ਦੋਨੋਂ ਇੱਕ ਦੂਜੇ ਦੇ ਆਮੋ ਸਾਹਮਣੇ ਖੜੇ ਹੋਏ ਨੇ। ਦੂਜੇ ਪਾਸੇ ਤਸਵੀਰਾਂ ਖੇਤਾਂ ਦੀਆਂ, ਪੈਲੀਆਂ ਦੀਆਂ, ਲੇਕਿਨ ਪ੍ਰਸ਼ਾਸਨ ਦੇ ਬਿਲਕੁਲ ਸਾਹਮਣੇ ਖੜੇ ਹੋਏ ਨੇ ਕਿਸਾਨ ਡਟ ਕੇ। ਕਿਸਾਨ ਪ੍ਰਸ਼ਾਸਨ ਦੇ ਮੋਹਰੇ ਡਟੇ ਹੋਏ ਨੇ। ਦੋ ਬੈਰੀਗੇਟਰ ਜਿਹੜੇ ਉਹ ਤੋੜ ਚੁੱਕੇ ਨੇ ਰਾਤ ਨੂੰ, ਔਰ ਉਹ ਕਿੱਲ ਹੈ ਜਿਹੜੇ ਹਜੇ ਤੱਕ ਜ਼ਮੀਨ ਦੇ ਵਿੱਚ ਨਜ਼ਰ ਆ ਰਹੇ ਨੇ। ਜ਼ਮੀਨ ਦੇ ਉੱਪਰੋਂ ਦੇ ਜਿਹੜੇ ਕਿੱਲ ਨੇ ਉਹ ਪੱਟ ਦਿੱਤੇ ਗਏ ਨੇ ਔਰ ਬੈਰੀਗੇਟਰ ਹੈ ਜਿਹੜਾ ਅਗਲਾ ਤੋੜਨ ਦੀ ਤਿਆਰੀ ਹੈ। ਪ੍ਰਸ਼ਾਸਨ ਨੇ ਉਹਨਾਂ ਨੂੰ ਰੋਕਣ ਦੇ ਲਈ ਦੋ ਬੈਰੀਗੇਟਰ ਤੋੜਨ ਤੋਂ ਬਾਅਦ ਸੀਮਟ ਦੀ ਇੱਕ ਹੋਰ ਦੀਵਾਰ ਹੈ ਜਿਹੜੀ ਉਹ ਤਿਆਰ ਕਰ ਲਿੱਤੀ ਹੈ। ਉੱਥੇ ਕੰਡਿਆਂ ਵਾਲੀਆਂ ਤਾਰਾਂ ਜਿਹੜੀਆਂ ਉਹ ਲਗਾਈਆਂ ਗਈਆਂ ਨੇ। ਉਹ ਸਾਨੂੰ ਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ। ਪ੍ਰਸ਼ਾਸਨ ਵੱਲੋਂ, ਹਰਿਆਣਾ ਪ੍ਰਸ਼ਾਸਨ ਵੱਲੋਂ ਬਾਰ-ਬਾਰ ਹੁਣੀ ਖਾਲੀ ਦੋ ਚੇਤਾਵਨੀਆਂ ਦਿੱਤੀਆਂ ਗਈਆਂ ਨੇ ਕਿ ਕਿਸਾਨਾਂ ਨੂੰ ਤਾਂ ਕਿ ਉਹ ਪਰੇ ਹੋ ਜਾਣ। ਦੋ ਵਾਰ ਜਿਹੜੇ ਗੋਲੇ ਛੱਡੇ ਗਏ ਨੇ ਉਹ ਚੇਤਾਵਨੀ ਦੇਣ ਲਈ ਛੱਡੇ ਗਏ ਨੇ ਤਾਂ ਕਿ ਕਿਸਾਨਾਂ ਦੇ ਜਿਹੜੇ